ਜਦ ਬਾਅਦ ਸੇ ਨਹੀਂ ਹੋ ਰਿਹਾ ਉਹ ਆ ਵੀ ਖਲੜਾ ਦੇ ਜੇ ਜੋ ਆਦੇ ਆ ਉਹ ਬਾਅਦ ਚ ਸਾਫ ਵੀ ਲੜੇ ਹੋ ਕੇ ਤੇ ਤੂੰ ਮੈਂ ਚਾੜ ਢੋਲ ਦਿੰਗੀ ਚਾ ਸਾਦੀ ਮੈਂ ਜਿਹੜੇ ਹਾਵ ਨਾਲ ਤੂੰ ਬਾਸ ਸਟੇਟ ਕਰਦੀ ਮੇਰੇ ਹਾਂ ਹੋਲੀ ਕਰਦੇ ਮੈਂ ਹੋਲੀ ਕਰੀ ਨਾ ਮੇਰਾ ਕਿੰਨੀ ਹੋਲੀ ਕਰੀ ਜਾਨੀ ਬਾਹਰ ਖਿੱਚੀ ਜਾਨੀ ਨਾਲ ਉਹ ਕਸਥਾ ਕਰੀ ਜਾਨੀ ਆ ਹੂੰ ਦੱਦ ਤੀ ਖੰਗੀਆਂ ਮਾਰਨੀ ਆ ਮਾਰ ਤਾਂ

आराम से कर मेरा कर कर राम से कर अगले बैठ के चलते बाल बाल पट्टे भी जाते ने नाल पट्टे नहीं जाते हैं हाँ मैं तेरे पट्टे के दिखाऊँगा चुंडे हैं पट्टा ਫੇਰ ਨਾ ਗਰੀਦੋ ਪਿਆਰ ਨਾ ਕੋਈ ਨਹੀਂ ਕਰਦੀ ਤੂੰ ਨਵਾਜ ਕੁਮਾਰ ਕਰੇ ਚੰਗੀ ਹੂੰ ਕਰਦੀ ਰਾਤ ਕੁਮਾਰੀ ਮਾਂ ਦੇਖੀ ਬਸ ਤਗਾਂ ਆਕੇ ਕਰਦੀ ਦੀ ਪਾਲੂ ਵਾਲਾ ਸਟicker ਗੂੰਦ ਮੇਰੇ ਬਾਲਾਂ ਤੇ ਲਾਤੀ ਹੁਣ ਚਿਪ ਚਿਪ ਕਰਨ ਨੂੰ ਹਣਾ ਹਾਂ ਆਏ ਹਾਏ ਮੈਂ ਵੀ ਲਾ ਲੰਨੇ ਇੰਨੀ ਠੰਡ ਹੈ ਬਾਲ ਕਿਹੜਾ ਤੋਗਾ ਆਪਾਂ ਦੋਨੋਂ ਆਮੇ ਆਹਾ ਹਾ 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 ਦੇਖ हर जा हर जा गंजी है जी हर देख देखो सही है बिल्कुल सही है बहुत सोने स्टेट तेरा कर ले मैं हाँ तेरे बर्गे कर ले चिप चिप तू ना टोपी ले ला सरते हवा चल दिया हवा चल दिया थप्पड़ तो मारी तू बस थप्पड़ी मारी चल